ਲੋ ਜੀ, ਹੁਣ ਹੋ ਗਈ ਬੱਲੇ ਬੱਲੇ, ਜਿੱਤ ਗਏ ਫਿਰੋਜ਼ਪੁਰ ਸੀਟ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਬੋਰਡ ਕਿਹੜੇ ਇਲਾਕੇ ਦੇ ਵਿੱਚ ਲਗਾਉਣੇ ਨੇ, ਉਹ ਚੋਣ ਕੀ ਲੜਨਗੇ। ਹੁਣ ਆਮ ਆਦਮੀ ਪਾਰਟੀ ਬਾਰੇ ਪੰਜਾਬ ਦੇ ਵਿੱਚ ਆ ਗੱਲਾਂ ਹੋਣ ਲੱਗ ਪਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਆਪਣਾ ਹਲਕਾ ਹੀ ਭੁੱਲ ਗਏ ਨੇ। ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਫਲੈਕਸ ਬੋਰਡ ਫਿਰੋਜ਼ਪੁਰ ਦੀ ਬਜਾਏ ਬਠਿੰਡਾ ਦੇ ਲੰਬੀ ਪਿੰਡ ਅਤੇ ਹੋਰ ਕਈ ਥਾਵਾਂ ਤੇ ਦੇਖਣ ਨੂੰ ਮਿਲਦੇ ਨੇ। ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆ ਕੁਝ ਦੇਖ ਕੇ ਅਕਾਲੀ ਦਲ ਨਾਲ ਸੰਬੰਧ ਰੱਖਣ ਵਾਲੇ ਇੱਕ ਵਿਅਕਤੀ ਨੇ ਨਾ ਸਿਰਫ ਆਮ ਆਦਮੀ ਪਾਰਟੀ ਵਾਲਿਆਂ ਦਾ ਮਜ਼ਾਕ ਉਡਾਇਆ, ਉਹ ਤੇ ਹੀ ਲਾਹਨਤਾਂ ਪਾਉਂਦਾ ਹੋਇਆ ਵੀ ਨਜ਼ਰ ਆਇਆ। ਕਿ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਮੇਰਾ ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਤੇ ਇੱਥੇ ਜਿਹੜੇ ਇਹ ਬੋਰਡ ਲਾਏ ਆ ਇਹਨਾਂ ਨੇ ਆਮ ਆਦਮੀ ਵਾਲੇ, ਇਹਨਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਕਿੱਥੇ ਹੈ।
ਹਾਂ
ਤਾਂ ਇਸ ਕਰਕੇ ਇਹ ਆ ਵੀ ਫਿਰੋਜ਼ਪੁਰ ਵਾਲੇ ਬੋਰਡ ਆ ਜਿਹੜੇ ਸਾਡੇ ਲੰਬੀ ਹਲਕੇ 'ਚ ਲਾ ਗਏ, ਬਠਿੰਡਾ ਬਠਿੰਡਾ ਪੈਂਦਾ ਸਾਡਾ ਸੀਟ ਆ ਜਿਹੜੀ, ਬਠਿੰਡਾ ਸੀਟ ਹੋਣ ਕਰਕੇ ਇਸ ਕਰਕੇ ਮੈਂ ਇਹਨਾਂ ਨੂੰ ਭਰਾਵਾ ਇਹ ਇਲੈਕਸ਼ਨ ਕੀ ਲੜਨਗੇ, ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ ਵੀ ਇਹ ਇਲੈਕਸ਼ਨ ਕੀ ਲੜਨਗੇ ਜਿਨ੍ਹਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਵੀ ਅਸੀਂ ਬੋਰਡ ਲਾਉਣੇ ਕਿੱਥੇ ਆ।
ਹਾਂ ਹੂੰ
ਬਾਕੀ ਤੁਸੀਂ ਪ੍ਰੈਸ ਨੇ ਵੀ ਖੁਦ ਦੇਖ ਹੀ ਲਏ ਆ, ਤੁਸੀਂ ਦਿਖਾ ਦਿਓਗੇ। ਧੰਨਵਾਦ।
ਲੋ ਜੀ, ਹੁਣ ਹੋ ਗਈ ਬੱਲੇ ਬੱਲੇ, ਜਿੱਤ ਗਏ ਫਿਰੋਜ਼ਪੁਰ ਸੀਟ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਬੋਰਡ ਕਿਹੜੇ ਇਲਾਕੇ ਦੇ ਵਿੱਚ ਲਗਾਉਣੇ ਨੇ, ਉਹ ਚੋਣ ਕੀ ਲੜਨਗੇ। ਹੁਣ ਆਮ ਆਦਮੀ ਪਾਰਟੀ ਬਾਰੇ ਪੰਜਾਬ ਦੇ ਵਿੱਚ ਆ ਗੱਲਾਂ ਹੋਣ ਲੱਗ ਪਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਆਪਣਾ ਹਲਕਾ ਹੀ ਭੁੱਲ ਗਏ ਨੇ। ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਫਲੈਕਸ ਬੋਰਡ ਫਿਰੋਜ਼ਪੁਰ ਦੀ ਬਜਾਏ ਬਠਿੰਡਾ ਦੇ ਲੰਬੀ ਪਿੰਡ ਅਤੇ ਹੋਰ ਕਈ ਥਾਵਾਂ ਤੇ ਦੇਖਣ ਨੂੰ ਮਿਲਦੇ ਨੇ। ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆ ਕੁਝ ਦੇਖ ਕੇ ਅਕਾਲੀ ਦਲ ਨਾਲ ਸੰਬੰਧ ਰੱਖਣ ਵਾਲੇ ਇੱਕ ਵਿਅਕਤੀ ਨੇ ਨਾ ਸਿਰਫ ਆਮ ਆਦਮੀ ਪਾਰਟੀ ਵਾਲਿਆਂ ਦਾ ਮਜ਼ਾਕ ਉਡਾਇਆ, ਉਹ ਤੇ ਹੀ ਲਾਹਨਤਾਂ ਪਾਉਂਦਾ ਹੋਇਆ ਵੀ ਨਜ਼ਰ ਆਇਆ। ਕਿ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਮੇਰਾ ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਤੇ ਇੱਥੇ ਜਿਹੜੇ ਇਹ ਬੋਰਡ ਲਾਏ ਆ ਇਹਨਾਂ ਨੇ ਆਮ ਆਦਮੀ ਵਾਲੇ, ਇਹਨਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਕਿੱਥੇ ਹੈ।
ਹਾਂ
ਤਾਂ ਇਸ ਕਰਕੇ ਇਹ ਆ ਵੀ ਫਿਰੋਜ਼ਪੁਰ ਵਾਲੇ ਬੋਰਡ ਆ ਜਿਹੜੇ ਸਾਡੇ ਲੰਬੀ ਹਲਕੇ 'ਚ ਲਾ ਗਏ, ਬਠਿੰਡਾ ਬਠਿੰਡਾ ਪੈਂਦਾ ਸਾਡਾ ਸੀਟ ਆ ਜਿਹੜੀ, ਬਠਿੰਡਾ ਸੀਟ ਹੋਣ ਕਰਕੇ ਇਸ ਕਰਕੇ ਮੈਂ ਇਹਨਾਂ ਨੂੰ ਭਰਾਵਾ ਇਹ ਇਲੈਕਸ਼ਨ ਕੀ ਲੜਨਗੇ, ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ ਵੀ ਇਹ ਇਲੈਕਸ਼ਨ ਕੀ ਲੜਨਗੇ ਜਿਨ੍ਹਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਵੀ ਅਸੀਂ ਬੋਰਡ ਲਾਉਣੇ ਕਿੱਥੇ ਆ।
ਹਾਂ ਹੂੰ।
ਬਾਕੀ ਤੁਸੀਂ ਪ੍ਰੈਸ ਨੇ ਵੀ ਖੁਦ ਦੇਖ ਹੀ ਲਏ ਆ, ਤੁਸੀਂ ਦਿਖਾ ਦਿਓਗੇ। ਧੰਨਵਾਦ।
ਲੋ ਜੀ, ਹੁਣ ਹੋ ਗਈ ਬੱਲੇ ਬੱਲੇ, ਜਿੱਤ ਗਏ ਫਿਰੋਜ਼ਪੁਰ ਸੀਟ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਬੋਰਡ ਕਿਹੜੇ ਇਲਾਕੇ ਦੇ ਵਿੱਚ ਲਗਾਉਣੇ ਨੇ, ਉਹ ਚੋਣ ਕੀ ਲੜਨਗੇ। ਹੁਣ ਆਮ ਆਦਮੀ ਪਾਰਟੀ ਬਾਰੇ ਪੰਜਾਬ ਦੇ ਵਿੱਚ ਆ ਗੱਲਾਂ ਹੋਣ ਲੱਗ ਪਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਆਪਣਾ ਹਲਕਾ ਹੀ ਭੁੱਲ ਗਏ ਨੇ। ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਫਲੈਕਸ ਬੋਰਡ ਫਿਰੋਜ਼ਪੁਰ ਦੀ ਬਜਾਏ ਬਠਿੰਡਾ ਦੇ ਲੰਬੀ ਪਿੰਡ ਅਤੇ ਹੋਰ ਕਈ ਥਾਵਾਂ ਤੇ ਦੇਖਣ ਨੂੰ ਮਿਲਦੇ ਨੇ। ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਆ ਕੁਝ ਦੇਖ ਕੇ ਅਕਾਲੀ ਦਲ ਨਾਲ ਸੰਬੰਧ ਰੱਖਣ ਵਾਲੇ ਇੱਕ ਵਿਅਕਤੀ ਨੇ ਨਾ ਸਿਰਫ ਆਮ ਆਦਮੀ ਪਾਰਟੀ ਵਾਲਿਆਂ ਦਾ ਮਜ਼ਾਕ ਉਡਾਇਆ, ਉਹ ਤੇ ਹੀ ਲਾਹਨਤਾਂ ਪਾਉਂਦਾ ਹੋਇਆ ਵੀ ਨਜ਼ਰ ਆਇਆ। ਕਿ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਮੇਰਾ ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਤੇ ਇੱਥੇ ਜਿਹੜੇ ਇਹ ਬੋਰਡ ਲਾਏ ਆ ਇਹਨਾਂ ਨੇ ਆਮ ਆਦਮੀ ਵਾਲੇ, ਇਹਨਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਕਿੱਥੇ ਹੈ।
ਹਾਂ
ਤਾਂ ਇਸ ਕਰਕੇ ਇਹ ਆ ਵੀ ਫਿਰੋਜ਼ਪੁਰ ਵਾਲੇ ਬੋਰਡ ਆ ਜਿਹੜੇ ਸਾਡੇ ਲੰਬੀ ਹਲਕੇ 'ਚ ਲਾ ਗਏ, ਬਠਿੰਡਾ ਬਠਿੰਡਾ ਪੈਂਦਾ ਸਾਡਾ ਸੀਟ ਆ ਜਿਹੜੀ, ਬਠਿੰਡਾ ਸੀਟ ਹੋਣ ਕਰਕੇ ਇਸ ਕਰਕੇ ਮੈਂ ਇਹਨਾਂ ਨੂੰ ਭਰਾਵਾ ਇਹ ਇਲੈਕਸ਼ਨ ਕੀ ਲੜਨਗੇ, ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ ਵੀ ਇਹ ਇਲੈਕਸ਼ਨ ਕੀ ਲੜਨਗੇ ਜਿਨ੍ਹਾਂ ਨੂੰ ਆਪਦੀ ਜੂਰੀਡਿਕਸ਼ਨ ਦਾ ਹੀ ਨਹੀਂ ਪਤਾ ਵੀ ਅਸੀਂ ਬੋਰਡ ਲਾਉਣੇ ਕਿੱਥੇ ਆ।
ਹਾਂ ਹੂੰ।
ਬਾਕੀ ਤੁਸੀਂ ਪ੍ਰੈਸ ਨੇ ਵੀ ਖੁਦ ਦੇਖ ਹੀ ਲਏ ਆ, ਤੁਸੀਂ ਦਿਖਾ ਦਿਓਗੇ। ਧੰਨਵਾਦ।